ਤੇ ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ ਕਰੇ। ਫਿਰ ਜੀਵਨ ਜਿਊਣਾ ਨੂੰ ਕਹਿੰਦੇ ਨੇ, ਅੰਦਰ ਦਇਆ ਦੀ ਭਾਵਨਾ ਆ ਜਾਏ, ਅੰਦਰ ਪੁੰਨ ਦੀ ਭਾਵਨਾ ਆ ਜਾਏ। ਮੈਂ ਦਇਆ ਕਦੀ ਕੀਤੀ ਨਹੀਂ, ਪੁੰਨ ਕਦੀ ਕੀਤਾ ਨਹੀਂ, ਗਾਤਰਾ ਉੱਤੋਂ ਦੀ ਪਾ ਕੇ, ਸੋਹਣੇ ਕੱਪੜੇ ਪਾ ਕੇ ਮੈਂ ਕਹਾਂ ਜੀ ਮੈਂ ਧਰਮੀ ਆਂ। ਉਹ ਮਹਾਰਾਜ ਕਹਿੰਦੇ, ਧੌਲ ਧਰਮ ਦਇਆ, ਦਇਆ ਕਾ, ਦਇਆ ਮਾਂ ਹੈ, ਮਾਂ ਹੀ ਜੰਮਦੀ ਹੈ ਨਿਆਣੇ। ਧੌਲ ਧਰਮ ਦਇਆ ਦੇ ਵਿੱਚੋਂ ਆਉਣਾ, ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ। ਕਦੀ ਕੀਤਾ? ਮੈਂ ਹੀ ਪੁੱਛਦਾ ਆਪਣੇ ਆਪ, ਮਨਾ ਤੂੰ ਕਦੀ ਪੁੰਨ ਕੀਤਾ? ਕਦੀ ਕਿਸੇ ਨੂੰ ਕੱਪੜਾ ਦਿੱਤਾ? ਕਦੀ ਕਿਸੇ ਨੂੰ ਰੋਟੀ ਖਵਾਈ ਹੈ? ਕਦੀ ਕਿਸੇ ਨੂੰ ਚਾਹ ਪਿਆਈ ਕਿ ਆਪਣੀ ਪੀਣ ਵਾਸਤੇ ਰੱਖੀ ਹੈ? ਖਿਮਾ ਕਰਨਾ। ਕਦੀ ਕਿਸੇ ਨੂੰ ਫਰੂਟ ਖਵਾਇਆ? ਕਦੀ ਕਿਸੇ ਦੀ ਮਦਦ ਕੀਤੀ ਹੈ? ਠੀਕ ਹੈ, ਜੇ ਕੀਤੀ ਹੈ ਤੇ ਤੈਨੂੰ ਸਲੂਟ ਹੈ, ਜੇ ਨਹੀਂ ਕੀਤੀ ਤੇ ਸੁਣ, ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ ਕਰੇ। ਇੱਕ ਹੋਰ ਪੰਕਤੀ ਪੜ੍ਹ ਲੈਂਦੇ ਆਂ। 68 ਤੀਰਥ ਸਗਲ ਪੁੰਨ ਜੀਅ ਦਇਆ ਪ੍ਰਵਾਨ। ਕਿਸੇ ਜਾਨਵਰ ਨੂੰ ਰੋਟੀ ਪਾਈ ਹੈ? ਕਿਸੇ ਗਾਂ ਨੂੰ, ਮੱਝ ਨੂੰ, ਡੰਗਰ ਨੂੰ ਖਵਾਈ ਹੈ? ਸਮਾਂ ਹੋ ਗਿਆ। ਅੱਗੇ ਮੇਰੀਆਂ ਮਾਤਾਵਾਂ ਜਿਹੜੀਆਂ ਰੋਟੀ ਜਿਹੜੀ ਸੀ ਨਾ ਪਹਿਲੀ, ਉਹ ਪਕਾਉਂਦੀਆਂ ਸੀ ਜਾਂ ਕੋਠੇ ਤੇ ਸੁੱਟ ਦਿੰਦੀਆਂ ਸੀ ਜਾਂ